ਸਾਰਿਆਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਜੱਗੀ ਕੋਲ ਪਹੁੰਚ ਚੁੱਕੇ ਆ। ਪਿੰਡ ਹੈਗਾ ਬਾਈ ਦਾ ਕੰਗ, ਜ਼ਿਲ੍ਹਾ ਤਰਨ, ਤਹਿਸੀਲ ਖਡੂਰ ਸਾਹਿਬ। ਦੇਖੋ ਅੱਜ ਵੀ ਬਾਈ ਕੋਲ ਕੋਈ ਸੱਤ ਅੱਠ ਦੇ ਲਗਭਗ ਝੋਟੀਆਂ ਮੱਝਾਂ ਸੇਲ ਆ, ਮੀਣੀ ਵੀ ਆ ਤੇ ਨੀਲੀਆਂ ਵੀ ਆ। ਤੇ ਬਾਕੀ ਆਓ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕੀ ਹਾਲ ਜੀ?
ਜੱਗਿਆ ਸਤਿ ਸ਼੍ਰੀ ਅਕਾਲ। ਹੋਰ ਜੱਗ
ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਠੀਕ ਠਾਕ ਜੀ?
ਹੋਰ ਸੁਣਾਓ ਠੀਕ ਠਾਕ ਜੀ?
ਸਭ ਠੀਕ ਠਾਕ ਜੀ।
Sandeep dairy farm channel ਵੇਖਣ ਵਾਲੇ ਸਾਰੇ ਮੇਰੇ ਵੱਡੇ ਵੀਰਾਂ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਹੋਰ ਸੁਣਾਓ ਭਾਜੀ ਕਿੱਦਾਂ?
ਜੱਗੀ ਕਿਵੇਂ ਵਿਆਹ ਫਿਰ ਕਿਵੇਂ ਰਿਹਾ?
ਵਿਆਹ ਤੇ ਮੈਂ ਨਾ ਭਾਜੀ ਬਹੁਤ ਵਧੀਆ ਰਿਹਾ, ਮਹਾਰਾਜ ਦੀ ਕਿਰਪਾ।
ਸਰਪੰਚ ਸਾਹਿਬ
ਸਰ ਜੋਗੇ ਦੀ ਤੇ ਚੜ੍ਹਾਈ ਤੇ ਪੂਰੀ, ਤੇ ਜੋਗਾ ਤੇ ਉਥੇ ਕਹਿਤਾ ਪੈਲਸ 'ਚ ਮੈਂ ਸਰਪੰਚ ਆ, ਤੇ ਡੀਜੇ ਵਾਲੇ ਬਾਰ-ਬਾਰ ਹੀ ਆਂਦੇ ਸਰਪੰਚ ਸਾਹਿਬ, ਤੇ ਜੋਗਾ ਹੋਰ ਚੌੜਾ ਹੋ ਤੁਰਦਾ।
ਅੱਛਾ ਹੈ ਜੱਗਿਆ।
ਨਹੀਂ ਐਵੇਂ ਚਲੋ ਓਦਾਂ ਬੰਦਾ ਜਿਹਦਾ ਮਤਲਬ ਕਿ ਸਿੰਪਲ ਹੀ ਆਪਾਂ ਰਹਿੰਦੇ ਆ ਨਾ, ਵਿਆਹ 'ਚ ਜੋਗੇ ਦਾ ਵਾਕਈ ਟੌਰ ਏ।
ਹਾਂ ਹਾਂ ਅੱਛਾ
ਰੈੱਡ ਟਾਈ ਟੂਈ ਲਾਈ, ਪੱਗ ਪੁੱਗ, ਜੋਗੇ ਨੂੰ ਵੇਂਦੀ ਦੁਨੀਆ ਖਲੋ ਖਲੋ ਕੇ ਤੇ ਇੱਕ ਵਾਰੀ ਸਹੀ।
ਵਾਹ। ਕਿਹੜੀ ਜਗ੍ਹਾ, ਕਿਹੜੀ ਜਗ੍ਹਾ ਸੀ?
ਇਹ ਆਪਣੀ ਭਤੀਜ ਦਾ ਹੈ ਵਿਆਹ, ਇਹ ਪੈਲਸ ਤੋਂ ਟਾਂਗ ਰਹੀ।
ਨਹੀਂ ਕਿਹੜੀ ਜਗ੍ਹਾ?
ਹਾਂਜੀ, ਸਿਗਨੇਚਰ।
ਅੱਛਾ ਟਾਂਗਰੇ, ਠੀਕ ਹੈ ਠੀਕ ਹੈ ਠੀਕ ਹੈ ਠੀਕ।
ਹਾਂਜੀ ਹਾਂਜੀ, ਇਹ ਬਰਾਤ।
ਅਰੇ ਫਿਰ ਨੇੜੇ ਸੀ ਫਿਰ ਤਾਂ।
ਹਾਂਜੀ ਹਾਂਜੀ, ਤੇ ਉਹ ਵਿਆਹੀ ਗਈ ਸਿਰੋਂ ਉਦਾਂ ਢਾਏ ਵਾਲੀ।
ਚਲੋ ਚਲੋ ਅੱਛਾ ਚਲੋ ਚਲੋ ਠੀਕ ਹੈ ਠੀਕ।
ਹਾਂਜੀ, ਹੋਰ ਸੁਣਾਓ ਠੀਕ ਠਾਕ ਵਧੀਆ?
ਹਾਂ ਵਧੀਆ। ਤੇ ਜੱਗੀ ਕਿੰਨੀਆਂ ਫਿਰ ਅੱਜ ਬਾਈ?
ਮਾ ਮਾਲ ਭਾਜੀ ਅੱਜ ਪੰਜ ਝੋਟੀਆਂ ਪਾਉਣੀਆਂ ਵਾ, ਦੋ ਝੋਟੀਆਂ ਹੋਵੇ ਬਾਹਰ ਵਿਕੀਆਂ ਜੇ, ਕਪੂਰਥਲੇ ਦੇ ਲਈਆਂ ਕੱਲ ਮੱਝਾਂ ਤੇ ਦਸ ਹੀ, ਤੇ ਉਹ ਦੋ ਵਿਕੀਆਂ ਲੈਣ ਤੁਰੇ ਆਉਂਦੇ ਆ, ਤੇ ਪੰਜ ਕੀ ਝੋਟੀਆਂ ਵਾ।
ਅੱਛਾ ਠੀਕ ਹੈ ਜੀ। ਚਲੋ
ਬਾਕੀ ਮਾਲ ਬਹੁਤ ਚੰਗਾ ਵਾ ਭਾਜੀ।
ਕਰੀ ਸ਼ੁਰੂ। ਨੀਲੀ ਆ ਗਈ ਪਹਿਲੀ ਹੈ,
ਹਾਂਜੀ, ਜਿਆਦੀਆਂ ਚੰਗੀਆਂ ਝੋਟੀਆਂ ਟੌਪ ਦੀਆਂ ਵਾ, ਪੰਜ ਹੀ ਪੀਸ ਆ ਤੇ ਪਰ ਪੰਜੇ ਹੀ ਅੱਜ ਫੇਰ ਕੁਆਲਿਟੀ ਵਾਲੇ।
ਨੀਲੀ ਦਾ ਨਗੀਨਾ।
ਆ ਜਾ ਫਿਰ।
ਉਦਣ ਭਾਜੀ ਝੋਟੀਆਂ ਪਾਈਆਂ ਨਾ ਆਪਾਂ ਅੱਠ, ਬੱਲੇ ਬੱਲੇ ਮਹਾਰਾਜ ਦੀ ਕਿਰਪਾ ਨਾਲ ਵੀਡੀਓ ਵੀ ਵੇਲੋ ਕਿੰਨੀ ਚੱਲੀ, ਤੇ ਪਰ ਨਾ ਜਿਹੜੇ ਜਿਹੜੇ ਵੀਰ ਨੇ ਖੜੀਆਂ ਮਈਆਂ ਮੰਨ ਕੇ ਆਂਦੇ ਵਾਕਈ ਜੱਗੀ ਮਈਆਂ
ਹਾਂਜੀ
ਫੌਜੀ ਸਾਹਿਬ ਆਏ
ਹੈਗੀਆਂ ਵਾ।
ਫੌਜੀ ਸਾਹਿਬ ਸਤਿ ਸ਼੍ਰੀ ਅਕਾਲ। ਹੋਰ ਸਭ ਠੀਕ ਠਾਕ ਫੌਜੀ ਸਾਹਿਬ?
ਛੁੱਟੀ ਆ ਗਏ ਫੌਜੀ ਸਾਹਿਬ। ਇਹ ਬੜੇ ਸ਼ੌਂਕੀ ਸਾਡੇ ਮਾਲ ਦੇ ਆ, ਪੂਰਾ ਸਾਥ ਦਿੰਦੇ ਨੇ।
ਚਲੋ ਚਲੋ। ਕਿੰਨੇ ਟਾਈਮ ਛੁੱਟੀ ਮਿਲੀ ਫੌਜੀ ਸਾਹਿਬ ਨੂੰ? ਕਿੰਨੇ ਟਾਈਮ ਛੁੱਟੀ ਆ ਗਈ? ਹੁਣ ਕਿੰਨੇ ਟਾਈਮ ਹੋ ਗਿਆ?
ਅਜੇ ਪੰਜ ਸੱਤ ਦਿਨ ਹੀ ਹੋਏ ਆ।
ਚਲੋ ਪੱਚੀ ਦਿਨ ਪਏ ਹਨਾ। ਜੀ ਲੱਗਦਾ ਕਿ ਨਹੀਂ ਜੀ ਲੱਗਦਾ ਜੀ ਉੱਥੇ?
ਆ
ਜੀ ਲਾਉਣਾ ਹੀ ਪੈਣਾ ਹੁਣ। ਦਿਨ ਤੇ ਗਿਣਤੀ ਏਦਾਂ ਲੰਘ ਜਾਂਦੇ।
ਇਹਨਾਂ ਨਾ ਇੱਥੇ ਵੀ ਇਦਾਂ ਲੰਘ ਜਾਂਦੇ ਦੇਣਾ ਘੰਟਾ ਕੁ ਇੱਥੇ ਆਣ ਕੇ ਕਦੀ ਬਹਿ ਕੇ, ਕਦੀ ਮਾਲ ਡੰਗਰ ਇਦਾਂ ਤੁਰ ਫਿਰ ਕੇ, ਇੱਥੇ ਵੀ ਤੁਹਾਨੂੰ ਬੜਾ ਟਾਈਮ ਇਦਾਂ ਲੰਘ ਜਾਂਦਾ।
ਹਾਂ ਹਾਂ ਚਲੋ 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 ਨਾ ਚਲੋ
ਉੱਥੇ ਵੀ ਚਲੋ ਬੰਦਾ ਇਕੱਲਾ ਥੋੜਾ ਮਹਿਸੂਸ ਕਰਦਾ, ਇੱਥੇ ਯਾਰਾਂ ਬੇਲੀਆਂ ਇੱਥੇ ਘੰਟਾ ਦੋ ਘੰਟੇ ਬਹਿ ਕੇ ਗੱਪਾਂ ਮਾਰੀਆਂ ਤੇ ਟਾਈਮ ਵਧੀਆ ਦਿਨ ਲੰਘ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ। ਟਾਈਮ ਹੀ ਲੰਘਾਉਣਾ ਜੀ ਕਿ ਨਹੀਂ?
ਹਾਂਜੀ ਹਾਂਜੀ, ਪਹਿਲਾ ਸੂਆ ਭਾਜੀ ਝੋਟੀ ਸੂਈ ਆ, ਤੇ ਸੂਈ ਝੋਟੀ ਦੋਵਾਂ ਮਹੀਨਿਆਂ ਦੀ, ਮਗਰ ਪਿਓਰ ਨੀਲੀ ਦੀ ਕੱਟੀ, ਆਪਾਂ ਕੱਟੀ ਵਿਖਾਉਣੀ ਆ।
ਤੇ ਜੱਗੀ ਬਾਈ ਨੀਲੀ ਪਹਿਲਾ ਸੂਆ? ਹਾਂਜੀ। ਅੱਛਾ ਠੀਕ ਆ।
ਹਾਂਜੀ, ਜਿਆਦੀ ਚੰਗੀ ਝੋਟੀ ਆ ਭਾਜੀ, ਅਸਲ ਕੁਆਲਿਟੀ ਵਾਲੀ ਕੱਟੀ ਆ, ਪਿਓਰ ਅੱਖਾਂ ਬਿੱਲੀਆਂ, ਤੇ ਦਸ ਕਿਲੋ ਭਾਜੀ ਕੱਟੀ ਥੱਲੇ, ਵੈਸੇ ਕਹਿਣ ਨੂੰ ਭਾਵੇਂ ਬਾਰਾਂ ਗਿਆਰਾਂ ਕਰੀਏ, ਦਸ ਕਿਲੋ ਐ ਠੰਡਾ ਕਰਕੇ ਕੰਡੇ ਵਾਲਾ ਦੁੱਧ ਆ ਪੂਰਾ ਐ ਜਿਹੜਾ ਮਤਲਬ ਕਿ ਵਧੀਆ ਦੋਂਦੀ ਆ ਭਾਜੀ ਕੱਟੀ, ਪਿਓਰ ਦੋ ਦੰਦ, ਕੋਈ ਵੀਰ ਆਪਣਾ ਮੂੰਹ ਫੜ ਕੇ ਵੇਖ ਕੇ ਲੈ ਜੇ।
ਅੱਛਾ ਦਸ ਕਿਲੋ ਦੁੱਧ ਹੈਗਾ। ਚਲੋ ਖੋਲੋ ਕਰਾ ਜੀ।
ਹਾਂਜੀ,
ਲੋ ਜੀ ਦੋ ਦੰਦ ਪਿਓਰ ਨੀਲੀ, ਸਾਰੀ ਨਿਸ਼ਾਨੀ ਨਾਲ ਹੈ।
ਸਿੰਘ ਦੀ ਕੁਆਲਿਟੀ,
ਬਹੁਤ ਜ਼ਿਆਦੀ ਕੁਆਲਿਟੀ ਤੇ ਮਗਰ ਕੱਟੀ ਵੀ ਭਾਜੀ ਪਿਓਰ ਨੀਲੀ ਦੀ, ਇੱਧਰ ਦੇਖੋ
ਮੂੰਹ ਬਹੁਤ ਸੋਹਣਾ ਭਾਈ, ਇਹ ਦੇਖੋ।
ਬਸ ਠੀਕ ਆ।
ਬਿਲਕੁਲ ਐ ਸਾਫ ਜਿੰਨੀ ਹੈਗੀ ਨਾ ਕੱਟੀ, ਬਹੁਤ ਜ਼ਿਆਦੀ ਚੰਗੀ ਕੁਆਲਿਟੀ ਵਾਲੀ ਆ।
ਹਾਂਜੀ ਹਾਂਜੀ। ਵਾਹ ਜੀ
ਆ ਜਾ ਪੁੱਤ।
ਜੱਗੀ ਇਧਰੋਂ ਲਈ ਇਹ?
ਹਾਂਜੀ ਹਾਂਜੀ, ਇਧਰੋਂ ਭਾਜੀ ਲਈ ਆ ਜੇ ਭਾਜੀ ਕੱਟੀ ਵਿਖਾ ਦਿਓ, ਪਿਓਰ ਕੱਟੀ ਵੀ ਨੀਲੀ ਦੀ, ਜਿਆਦੀ ਚੰਗੀ ਕੱਟੀ ਆ।
ਅੱਛਾ, ਆਹ ਕੱਟੀ ਆ ਗਈ ਨਾ। ਹਾਂ, ਕੱਟੀ ਵੀ ਨੀਲੀ ਦੀ ਹਨਾ।
ਮਗਰ ਭਾਜੀ ਦੁੱਧ ਦੱਧ ਬੜਾ ਛੱਡਦੇ ਰਹੇ ਆ ਤੇ ਉਹ ਬੰਦਿਆਂ ਲਈ ਉਹਦਾ ਮੁੱਲ ਹੀ ਐਤਕੀ ਐਤਕੀ ਸੂਏ ਹੀ, ਪਰ ਮੇਰੇ ਕੋਲ ਝੋਟੀ ਉਹ ਹਰਿਆਣੇ ਦੀ ਲੈ ਗਏ, ਉਹਨਾਂ ਨੂੰ ਮੁੰਡੇ ਨੂੰ ਜ਼ਿਆਦਾ ਪਸੰਦ ਆਈ ਝੋਟੀ ਜਿਹੜੀ ਆਪਾਂ ਪਾਈ ਨਹੀਂ ਉਹਦੇ ਨਾਲ ਥੋੜੀ ਜਿਹੀ ਮੋਟੀ, ਉਹ ਜਿਹੜੀ ਪੰਜਵੇਂ ਨੰਬਰ ਉੱਚੇ ਬੱਚੇ ਵਾਲੀ, ਉਹ ਝੋਟੀ ਲੈ ਗਏ ਤੇ ਉਹਨਾਂ ਦੇ ਵਿੱਚ ਆਪਾਂ ਲੈ ਜਾਂਦੀ ਹੈ ਝੋਟੀ।
ਠੀਕ ਆ। ਹਾਂਜੀ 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 ਹਾਂਜੀ।
ਪਰ ਉਹ ਝੋਟੀ ਇਹ ਵੀ ਭਾਜੀ ਉਹਨਾਂ ਸ਼ੌਂਕ ਨਾਲ ਲਈ, ਪਰ ਉਹ ਆਂਦੇ ਸਾਡੇ ਮੁੰਡੇ ਨੂੰ ਜ਼ਿਆਦਾ ਪਸੰਦ ਆ
ਹੂੰ, ਨਹੀਂ ਜੋੜ।
ਇਹ ਲਈ ਲਈ ਵੀ ਨਹੀਂ ਆਪਾਂ ਇੱਥੋਂ, ਇਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਈ ਆ,
ਗਈ ਝੋਟੀ। ਇਹ ਆਈ ਜੇ ਨੈਣਾ ਦੇਵੀ
ਅੱਛਾ
ਉਧਰੋਂ ਆਈ
ਵਾਲੇ ਰੋਡ ਤੋਂ ਸ੍ਰੀ ਨਾਨਕ, ਫੌਜੀ ਆ ਭਾਜੀ, ਫੌਜੀ ਆ ਵੀਰ, ਆਪਣੀ ਵੀਡੀਓ ਵੇਂਦੇ ਆ, ਉਹਨਾਂ ਦੀ ਵੈਸ਼ਨੂ ਦੇਵੀ ਡਿਊਟੀ ਆ।
ਅੱਛਾ, ਉਧਰ ਅਨੰਦਪੁਰ ਸਾਹਿਬ ਤੋਂ ਆਈ ਆ। ਠੀਕ ਠੀਕ ਆ। ਹਾਂਜੀ ਹਾਂਜੀ। ਅੱਛਾ
ਉਹਨਾਂ ਨੇ ਇੱਕ ਲੱਖ ਪੈਂਤੀ ਹਜ਼ਾਰ ਦੀ ਇਹ ਝੋਟੀ ਲਈ ਆ ਭਾਜੀ ਐਤਕੀ ਤਾਜੀ ਐਤਕੀ, ਪਰ ਉਹਨੂੰ ਮੇਰੇ ਕੋਲ ਝੋਟੀ ਲੈ ਗਏ ਆ ਤੇ ਆਪਾਂ ਜਾਇਜ਼ ਉਹਨਾਂ ਨੇ ਮੈਨੂੰ ਚਲੋ ਪਾਤੀ, ਉਹਦੇ ਜੱਗੀ ਜਿੱਦਾਂ ਵੀ ਤੂੰ ਕਰਨਾ ਵਾ ਉਹ ਝੋਟੀ ਭੇਜ ਦੇ ਤੇ ਲੈ ਜਾ, ਨਾ ਉਹ ਵੇਖਣਾ ਇਹ ਜੇ ਨਾ ਆਪਾਂ ਹੀ ਵੇਖਣ ਗਏ ਆ।
ਅੱਛਾ, ਠੀਕ ਆ ਠੀਕ ਆ। ਨਹੀਂ ਜੀ, ਠੀਕ ਆ।
ਇਧਰੋਂ ਭੇਜਤੀ ਲੱਦ ਕੇ, ਉਹਨਾਂ ਉਧਰੋਂ ਲੱਦਤੀ ਆ।
ਚਲੋ ਚਲੋ ਚਲੋ।
ਚੋਣ ਚਾਣ ਇੱਕ ਨੰਬਰ ਦੀ ਆ, ਕੱਟੀ ਵੇਲੋ ਮਗਰ ਪਿਓਰ ਨੀਲੀ ਦੀ ਆ। ਮੁੱਲ ਬਿਲਕੁਲ ਆ ਛੋਟੇ ਛੋਟੇ ਕਰਨੇ ਆ, ਛੋਡਾਂ ਵੀ ਵਿੱਚੇ ਕਰ ਦੇਣੀਆਂ, ਬਿਲਕੁਲ ਪੰਜ ਸੌ ਹੀ ਛੋਟ ਕਰਨੀ ਆ।
ਹਾਂਜੀ, ਚਲੋ ਠੀਕ ਆ।
ਮੁੱਲ ਭਾਵੇਂ ਕਰ ਨੂੰ ਭਾਜੀ ਲੱਖ ਕਰ ਲਈਏ, ਇੱਕ ਪੰਜ ਕਰ ਲਈਏ, ਹਾਂ ਨਾ ਇਹ ਨੱਬੇ ਹਜ਼ਾਰ ਦੀ ਕੱਟੀ ਦੇਣੀ ਆ, ਪੰਜ ਸੌ ਵਿੱਚੋਂ ਛੋੜ।
ਬਸ ਠੀਕ, ਚਲੋ ਜਾਣ ਦਿਓ।
ਠੀਕ ਆ ਕਿ ਹੋਰ ਕਰਨੀ ਆ?
ਬਸ ਠੀਕ,
ਅੱਜ ਮੁੱਲ ਫਿਕਸ ਆ,
ਫਿਕਸ ਮੁੱਲ ਹੈ ਨੱਬੇ ਹਜ਼ਾਰ ਦੀ, ਪੰਜ ਸੌ ਛੋੜ ਵਿੱਚੋਂ।
ਚਲੋ ਫਿਕਸ ਆ, ਪੰਜ ਸੌ ਹੀ ਛੋੜ। ਬਸ ਠੀਕ ਆ।
ਪਰ ਕੱਟੀ ਵੇਖੋ ਭਾਜੀ, ਕੱਲਾ ਕੱਲਾ ਥਾਂ ਲਗਾ ਤੇ ਵੇਖੋ ਕੱਟੀ ਦੀ ਕੁਆਲਿਟੀ ਕਿੰਨੀ ਹੈ।
ਨਹੀਂ ਠੀਕ ਆ, ਨਹੀਂ ਕੁਆਲਿਟੀ ਬਹੁਤ ਆ।
ਹਾਂਜੀ ਭਾਜੀ, ਹਰਿਆ ਬਾਕੀ ਝੋਟੀਆਂ
ਆ ਗਈ ਅਸਲ ਮੀਣੀ ਹਰਿਆਣੇ ਦੀ,
ਸਿੰਘ ਹਿਲਦੇ ਆ।
ਚਾਰੇ, ਹਾਂਜੀ ਦੋਵੇਂ ਸਿੰਘ ਹਿਲਦੇ ਭਾਜੀ, ਪਹਿਲਾ ਸੂਆ ਦੋਂਦੀ ਆ, ਇਧਰ ਦੇਖੋ ਦੋਵੇਂ ਸਿੰਘ ਹਿਲਦੇ ਆ ਤੇ ਕਲਿੱਪ ਲੱਗੇ ਨਿੱਕੇ ਨਿੱਕੇ, ਇਧਰ ਦੇਖੋ ਪਿਓਰ ਦੋ ਦੰਦ।
ਅੱਛਾ, ਠੀਕ ਆ। ਹਾਂ, ਇਹ ਵੀ ਖੋਲੋ ਫਿਰ।
ਇਹ ਸੂਈ ਜੇ ਭਾਜੀ ਪੰਦਰਾਂ ਦਿਨਾਂ ਦੀ, ਇਹਦੇ ਥੱਲੇ ਗਿਆਰਾਂ ਤੋਂ ਬਾਰਾਂ ਕਿਲੋ ਕੱਟੀ ਥੱਲੇ ਦੁੱਧ ਹਾਜ਼ਰ ਆ।
ਲਓ ਜੀ, ਲਓ ਜੀ, ਮੀਣੀ ਦੋਵੇਂ ਸਿੰਘ ਹਿਲਦੇ ਆ
ਜੈਡ ਬਲੈਕ ਭਾਜੀ ਵੇਖ ਲਓ,
ਸੰਦੀਪ ਭਾਜੀ ਦਾ
ਤੇ ਕਾਲੀ ਸ਼ਾਹ ਝੋਟੀ ਤੇ ਥਾਲੇ ਵੇਖੋ ਕਰਾ ਦੀ। ਜੱਗੀ ਦੁੱਧ ਕਿੰਨਾ ਸਹੀ ਬਾਈ?
ਗਿਆਰਾਂ ਤੋਂ ਬਾਰਾਂ ਕਿਲੋ ਭਾਜੀ ਦੁੱਧ ਹਾਜ਼ਰ ਆ।
ਗਿਆਰਾਂ ਤੋਂ ਬਾਰਾਂ ਕਿਲੋ।
ਹਾਂਜੀ, ਆਹ ਜੇ ਦੂਜੇ ਨੰਬਰ ਵਾਲਾ ਕੱਟਾ ਭਾਜੀ ਵਿਖਾ ਦਿਓ।
ਬੱਚਿਆਂ ਦਾ ਆ ਕੱਟਾ ਮਾਰ ਹਨਾ।
ਹਾਂਜੀ, ਆਹ ਜੇ ਕੱਟਾ ਵੀਹਾਂ ਦਿਨਾਂ ਦੀ ਲਾ ਲੇ, ਕੋਈ ਪੰਦਰਾਂ ਦੀ ਲਾ ਲੇ,
ਠੀਕ ਆ। ਆ ਦੇਖੋ ਜੀ, ਅਸਲ ਮੀਣੀ।
ਅਸਲ ਮੀਣੀ ਦੋਵੇਂ ਸਿੰਘ ਦੇ।
ਪਿਓਰ ਦੋਂਦੀ ਦੇ ਸਿੰਘ ਦੋਵੇਂ ਕਲਿੱਪ ਵੇਖੋ ਨਿੱਕਾ ਨਿੱਕਾ ਲੱਗਾ।
ਹੂੰ ਹੂੰ
ਪਿੱਠ ਪੁੜਾ ਵੇਖੋ ਕਰਮਾਂ ਵਾਲੀ ਨੂੰ ਕਿੱਡਾ ਭਾਗ ਵੇਖੋ ਲਾਈ ਫਿਰਦੀ ਕਰਮਾਂ ਵਾਲੀ।
ਬਸ ਠੀਕ ਆ ਫਿਰ।
ਭਾਅ ਵੀ ਬਿਲਕੁਲ ਜਾਇਜ਼ ਛੋਟੇ ਛੋਟੇ ਹੀ ਕਰਨੇ ਆਪਾਂ,
ਥੋੜੇ ਥੋੜੇ ਮੁੱਲ ਹੋਣੇ ਆਣੇ ਨੇ।
ਹਾਂਜੀ
ਮਾਲ ਵੀ ਮਤਲਬ ਕਿ ਲਿਆਉਣਾ ਹੋਰ ਨਵਾਂ। ਚਲੋ ਮਈਆਂ ਥੋੜਾ ਪੰਜ ਚਾਰ ਦਿਨ ਲੰਘ ਗਏ ਆ ਵਿਆਹ ਵਿਊਹ ਦੇ ਵਿੱਚ।
ਹਾਂਜੀ,
ਕੱਟੀ ਭਾਜੇ ਸਵਾ ਦੀ ਵੀ ਵਿਕਦੀ ਜੇ ਇੱਕ ਪੰਦਰਾਂ ਦਸ ਕੋਈ ਨਹੀਂ ਅੱਜ ਅੱਜ ਲੱਖ ਦੀ ਦੋ ਹਜ਼ਾਰ ਵਿੱਚੋਂ ਛੋੜ ਅਠਾਨਵੇਂ ਹਜ਼ਾਰ ਦੀ ਕੱਟੀ।
ਮੈਂ ਗਈ। ਬਸ ਠੀਕ ਆ, ਬਸ ਉੱਡੀਆਂ ਲਓ ਫਿਰ।
ਵੇਖ ਲਓ ਭਾਜੀ ਕੱਟੀ ਐ ਚਵਾਈ ਚੂਈ ਇੱਕ ਨਾ ਮੜਾ ਜਿਹਾ ਬੱਚੇ ਨੇ ਨਾ ਟੋਕ ਲਾਇਆ ਵਾ, ਮਤਲਬ ਕਿ ਦੰਦੀ ਜੀ ਵੱਡੀ ਆ, ਉਹ ਜ਼ਖਮ ਰਾਜੀ ਆ, ਚੋਣ ਚਵਾਉਣ ਇੱਕ ਨੰਬਰ ਦੀ।
ਹਾਂ ਹਾਂਜੀ ਹਾਂਜੀ, ਚਲੋ ਬਸ ਠੀਕ ਆ, ਠੀਕ ਆ।
ਵੇਖ ਲਓ ਕੱਟੀ ਕਿਦਾਂ ਦੀ ਐ ਪਲੀ ਪੁਲੀ ਹੈ।
ਹਾਂਜੀ, ਛੋੜੋ ਥੋੜੀ ਜਿਹੀ, ਹਾਂਜੀ ਛੋੜੋ।
ਇੱਕ ਹਜ਼ਾਰ ਭਾਜੀ ਹੋਰ ਕਰ ਦਾਂਗੇ ਸਤਾਨਵੇਂ ਦੀ, ਤਿੰਨ ਘੱਟ ਲੱਖ ਦੀ।
ਚਲੋ ਸਤਾਨਵੇਂ ਹਜ਼ਾਰ ਦੀ।
ਵੇਖ ਲਓ ਕੱਟੀ ਕਿਦਾਂ ਦੀ ਆ।
ਬਸ ਠੀਕ ਆ, ਜਾਣ ਦੋ।
ਇੱਧਰ ਦੇਖੋ ਭਾਜੀ, ਪਹਿਲਾ ਸੂਆ ਵੀ ਜੈਡ ਬਲੈਕ ਕੱਟੀ, ਇੱਧਰ ਦੇਖੋ।
ਅਸਲ ਹਰਿਆਣੇ ਦੀ ਜੈਡ ਬਲੈਕ
ਅਸਲ ਹਰਿਆਣੇ ਦੀ ਜੈਡ ਬਲੈਕ।
ਤੇ ਜੇ ਤੋਂ ਹਾਂਜੀ ਇੱਧਰ ਦੇਖੋ ਕੱਟੀ ਭਾਗ ਲਗਾ, ਇੱਧਰ ਦੇਖੋ ਭਾਜੀ ਨਾੜਾਂ ਵਿਖਾਓ ਇੱਧਰ ਚੱਡੇ ਦੇ, ਇੱਧਰ ਦੇਖੋ ਕੱਟੀ ਦੇ ਨਾੜਾਂ।
ਨਹੀਂ ਠੀਕ ਆ, ਬਸ ਠੀਕ ਆ।
ਪਹਿਲਾ ਸੂਆ ਜੇ, ਚੌਗੀ ਆ, ਚਾਰ ਦੰਦ ਤੇ ਬਿਲਕੁਲ ਚੌਥਾ ਦਿਨ ਸੂਈ ਨੂੰ ਹਜੇ, ਦਸ ਕਿਲੋ ਬੌਲੇ ਤੋਂ ਸਟਾਰਟ ਜੇ, ਚੌਥਾ ਦਿਨ ਹੀ ਸੂਈ ਨੂੰ।
ਹਾਂਜੀ, ਬਸ ਲਓ ਜੀ, ਦਸ ਕਿਲੋ ਬੋਲੋ
ਇੱਧਰ ਦੇਖੋ ਸਿੰਘ। ਹਾਂਜੀ,
ਬਹੁਤ ਚੰਗੀ ਕੱਟੀ ਭਾਈ,
ਸਟਾਰਟ ਹੈ ਜੀ। ਤੇ ਵੇਖੋ
ਆ ਜੇ ਭਾਜੀ ਬੱਚਾ ਬਿਲਕੁਲ ਤਾਜ਼ਾ ਵਿਖਾ ਦਿਓ।
ਤਾਜੀ ਹੋਏ ਬੱਚਾ ਵਿਖਾ ਦਿਓ,
ਆ ਕੱਟਾ ਜੀ,
ਇਹ ਪਤਾ ਨਹੀਂ ਕੱਟਾ ਜੇ ਕੱਟੀ ਵੇ ਵੇਖ ਲਾ ਮੜਾਇਆ ਕੱਟਾ ਜੇ ਕੱਟਾ।
ਕੱਟਾ ਹੀ ਕੱਟਾ ਹੀ ਕੱਟਾ ਹੀ।
ਹਾਂਜੀ, ਪਹਿਲਾ ਸੂਆ ਚਾਰ ਦੰਦ ਆ ਤੇ ਕੱਟੀ ਦੁੱਧ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਹੀ ਕਰ ਜੂਗੀ, ਦਸ ਕਿਲੋ ਹੋਣਾ ਹਾਜ਼ਰ ਆ।
ਆ ਜਾਓ ਆ ਜਾਓ, ਕੱਟਾ ਹੀ ਆ।
ਹਾਂਜੀ,
ਚਲੋ ਠੀਕ ਆ, ਠੀਕ ਆ।
ਥਾਂ ਲੈਵਾ ਵਿਖਾ ਦਿਓ ਇੱਕ ਵਾਰੀ,
ਐ ਚੰਗੀ ਸਾਫ ਸੂਫ, ਬੜਾ ਹੀ ਥਣ ਥੁਣ ਕੱਢਦੀ ਕੁਆਲਿਟੀ ਵਾਲੀ ਜੇ।
ਕੁਆਲਿਟੀ ਵਾਲੀ
ਤੇ ਜੱਗੀ ਬਾਈ ਫਿਰ ਇਹਦੀ ਕੀਮਤ ਆ?
ਮੁੱਲ ਜਾਇਜ਼ ਹੀ।
ਜੈ ਜੀ
ਮੁੱਲ ਭਾਵੇਂ ਭਾਜੀ ਜੋ ਤੁਹਾਨੂੰ ਪਤਾ ਥੋੜਾ ਜਿਹਾ ਬਾਜ਼ਾਰ, ਉਦੋਂ ਵੀ ਆਪਣੀ ਗੱਲ ਹੋਈ, ਮਾਲ ਭਾਅ ਹੀ ਵਿਕਣਾ ਵਾ ਤੇ ਮਾਲ ਤੇ ਤੁਹਾਨੂੰ ਪਤਾ ਮੁੱਲ ਨਾਲ ਹੀ ਆਉਣਾ ਵਾ।
ਭਾਈ। ਹਾਂਜੀ
ਜਿੱਦਾਂ ਦੀ ਮੈਂ ਆ ਮੁੱਲ ਉਦਾਂ ਦਾ ਹੀ ਪੈਣਾ ਵਾ।
ਬਿਲਕੁਲ ਜੀ।
ਕੱਟੀ ਭਾਵੇਂ ਸਵਾ ਲੱਖ ਦੀ ਵੀ ਭਾਜੀ ਵੇਚ ਦਈਏ, ਪਰ ਅੱਜ ਬਿਲਕੁਲ ਜਾਇਜ਼ ਇੱਕ ਪੰਦਰਾਂ ਦੀ ਦੇ ਦਈਏ, ਇੱਕ ਦਸ ਦੀ ਹਾਂ ਨਾ ਹੀ ਦੇਣੀ ਆ, ਪੰਜ ਸੌ ਵਿੱਚੋਂ ਛੋੜ।
ਚਲੋ ਪੰਜ ਸੌ ਛੋੜ ਹੋਣੀ ਜੀ।
ਇਧਰ ਦੇਖੋ ਕੱਟੀ ਵੇਖੋ, ਕੁਆਲਿਟੀ ਵਾਲੀ ਵੇਖੋ, ਚਵਾਈ ਲੱਗੀ ਭਾਜੀ ਕਿਤੇ ਉਹ ਇੱਕ ਨੰਬਰ ਦੀ।
ਬਸ ਠੀਕ ਠੀਕ ਆ। ਚਲੋ
ਵੈਸੇ ਕੱਟੀ ਇੱਕ ਪੰਦਰਾਂ ਵੀਹ ਦੀ ਵੀ ਭਾਜੀ ਵਿਕਦੀ ਆ, ਪਰ ਬਿਲਕੁਲ ਛੋਟਾ ਜਿਹਾ ਮੁੱਲ ਇੱਕ ਦਸ ਦੀ ਹਾਂ ਨਾ ਹੀ।
ਬਸ ਠੀਕ ਠੀਕ ਆ, ਚੱਲਣ ਦੇ। ਆ ਇਹ ਵੀ ਸੂਈ ਆ।
ਆ ਵੀ ਭਾਜੀ ਪਹਿਲਾ ਸੂਆ ਜੇ, ਸੂਈ ਸੂਈ ਭਾਜੀ, ਕੱਟਾ ਮਗਰ ਵੇਖੋ ਇੱਧਰ ਕੱਟੀ ਵੇਖੋ, ਐ ਕੱਟੀ ਵੇਖੋ ਗੁੰਦੀ ਪਈ ਕਿ ਨਹੀਂ ਕਿੱਦਾਂ, ਕੱਲਾ ਕੱਲਾ ਥਣ ਲੱਗਾ ਜੇ ਵੇਖੋ।
ਲਓ ਜੈਡ ਬਲੈਕ ਹਨਾ। ਵਾਹ, ਲਓ ਜੈਡ ਬਲੈਕ ਝੋਟੀ ਆ ਤੇ ਬਹੁਤ ਨਸਲ ਵਾਲੀ ਝੋਟੀ ਆ ਨਾਲੇ।
ਵੱਡੀ ਝੋਟੀ ਵੇਖੋ, ਪਲ ਪੁਲ ਕਿੰਨਾ ਝੋਟੀ ਦਾ। ਆ ਜਾ ਇੱਧਰ ਦੇਖੋ, ਸਿੰਗੀ ਸੁੰਗੀ ਲੱਗੀ।
ਹੋਰ ਬੱਚਾ ਜੱਗੀ ਨੇ ਵਾ ਕੱਟਾ ਹੀ ਕੱਟਾ ਹੀ ਮਗਰ ਆ ਗਿਆ।
ਇਹਦਾ ਕੱਟਾ ਕੱਟਾ ਜੇ ਮਗਰ ਭਾਜੀ,
ਤੇ ਵੇਖੋ ਕਰਾਂ ਦੀ
ਬੱਚੇ ਵੀ ਭਾਵੇਂ ਖਾਦੇ ਆ। ਵੇਖੋ ਜੈਡ ਬਲੈਕ ਕੱਟਾ ਜੇ, ਤਾਜੀ ਸੂਈ ਜੇ ਬਿਲਕੁਲ।
ਕੱਟਾ ਹੀ ਬੜਾ ਡਬਲ ਆ ਗਿਆ।
ਹਾਂਜੀ, ਬੱਚੇ ਦੁੱਧ ਦੇ ਤੁਹਾਨੂੰ ਪਤਾ ਉਧਰ ਟੀਕਿਆਂ ਟੂਕਿਆਂ ਦੇ ਬੱਚੇ ਪਲੇ ਆ।
ਹੂੰ ਹੂੰ
ਵੇਖੋ ਕੱਟਾ ਕਿੱਡਾ ਕੱਦ ਆ ਕੱਟੇ ਦਾ, ਤੇ ਕੱਟੀ ਵੀ ਵੇਖੋ ਕਿੰਨੀ ਪਲੀ ਆ।
ਅਸਲ ਚੀਜ਼ਾਂ ਭਾਈ।
ਵੇਖੋ ਭਾਜੀ ਐ ਲੋਸ ਲੋਸ ਕਰਦੀ ਕਿ ਨਹੀਂ ਕੱਟੀ।
ਅਸਲ ਅਸਲ ਚੀਜ਼ ਹੈ ਭਾਈ, ਬਿਲਕੁਲ ਜੀ। ਹਾਂਜੀ ਫਿਰ ਜੱਗੀ ਜੀ
ਕੱਟੀ ਤੇ ਭਾਜੀ ਡੇਢ ਲੱਖ ਦੀ ਆ ਮੁੱਲ, ਜਿੱਦਾਂ ਬਾਜ਼ਾਰ ਚੱਲਣ ਡਿਆ ਵਾ ਅੱਜ, ਪਰ ਮਾਲ ਪੰਜੇ ਮਈਆਂ ਦੇਣੀਆਂ, ਪੰਜੇ ਹੀ ਬਿਲਕੁਲ ਜਾਇਜ਼। ਜਿਹੜਾ ਵੀਰ ਕੋਈ ਵੇਚਣ ਵਾਲਾ ਵੀ ਲੈ ਜੇ, ਘਰ ਵਾਲਾ ਵੀ ਲੈ ਜੇ, ਹਾਂ ਨਾ ਜੈਸ ਨੂੰ ਮੁੱਲ ਭਾਵੇਂ ਇੱਕ ਪੈਂਤੀ ਤੀਹ ਕਰੇ, ਇੱਕ ਪੱਚੀ ਦੀ ਦੇਣੀ ਆ।
ਇੱਕ ਲੱਖ ਪੱਚੀ ਹਜ਼ਾਰ ਦੇਣੀ ਹੈ।
ਹਾਂ, ਇੱਕ ਪੱਚੀ ਦੀ ਜੈਸ ਨੂੰ ਹੀ ਹੋਣੀ ਆ ਵੀਰ ਮੇਰਾ, ਕੋਈ ਕਸਾਈ ਨਾ ਕਰੇ।
ਚਲੋ ਬਸ ਠੀਕ ਹੈ, ਬਿਲਕੁਲ ਨਹੀਂ, ਬਸ ਪੰਜ ਸੌ ਸ਼ੋਰ ਹੀ ਹੋਣੀ ਆ।
ਵੇਖੋ ਕੱਟੀ ਭਾਜੀ ਕਿਦਾਂ ਦੀ ਆ। ਹਾਂਜੀ, ਪੰਜ ਸੌ ਇੱਧਰ ਦੇਖੋ ਕੱਟੀ, ਹਾਂ ਨਾ ਹੀ ਹੋਣੀ ਜੇ ਇੱਕ ਪੱਚੀ ਦੀ।
ਨਹੀਂ ਠੀਕ ਆ, ਚਲੋ ਬਸ ਠੀਕ ਆ ਜਾਓ।
ਵੇਖੋ ਕੱਟੀ ਕਿਦਾਂ ਦੀ ਆ ਭਾਜੀ, ਦੂਜਾ ਸੂਆ ਸੂਈ ਜੇ, ਇਹ ਵੀ ਤਾਜੀ ਜੇ ਭਾਜੀ।
ਠੀਕ ਆ।
ਇਹ ਥੱਲੇ ਬਾਰਾਂ ਕਿਲੋ ਦੁੱਧ ਜੇ ਭਾਜੀ ਕੱਟੀ ਥੱਲੇ।
ਬਹੁਤ ਵੱਡੀ ਕੱਟੀ ਭਾਈ,
ਅੱਛਾ ਇਸ ਟਾਈਮ ਬਾਰਾਂ ਕਿਲੋ ਦਾ ਹੈਗਾ।
ਹਾਂਜੀ, ਵੇਖੋ ਭਾਜੀ ਕਿੱਦਾਂ ਕੱਦ ਕੁੱਦ ਵੇਖੋ ਕੱਟੀ ਦਾ।
ਫੁੱਲ ਵੱਡੀ ਕੱਟੀ ਭਾਈ,
ਹਾਂ ਉਹਨੂੰ ਹੋ ਜਾ, ਵੇਖੋ ਭਾਜੀ ਕੱਟੀ ਐ ਚਵਾਈ ਚੂਈ ਇੱਕ ਨੰਬਰ ਦੀ ਲੱਗੀ ਆ।
ਨਹੀਂ ਠੀਕ ਹੈ ਫਿਰ ਇਹ ਵੀ ਖੋਲੋ।
ਫੁੱਲ ਵੱਡੀ ਕੱਟੀ ਭਾਈ।
ਕੱਦ ਵੇਖ ਲਓ ਕੱਟੀ ਦਾ ਕਿੱਦਾਂ ਤੇ ਬੂਥੀ
ਪਿੱਠ ਪੁੜਾ ਵੇਖੋ,
ਆ ਦੇ ਤੋਰੋ ਕਰੋ।
ਬਾਥੀ ਵੇਖੋ ਕਿੱਦਾਂ ਦੀ ਲੱਗੀ ਆ।
ਪਿੱਠ ਪੁੜਾ ਵੇਖੋ ਕਿੱਡਾ ਦਾ।
ਲਓ ਜੀ ਆ ਦੇਖੋ ਫਿਰ ਜੱਗੀ, ਫਿਰ ਝੋਟੀਆਂ ਫਿਰ ਤੈਨੂੰ ਪਤਾ ਹੀ ਹੈ ਫਿਰ ਸਿਰਾ ਹੀ ਆਉਂਦੀਆਂ ਹਨਾ।
ਬਹੁਤ ਚੰਗੀਆਂ ਝੋਟੀਆਂ ਭਾਜੀ ਐ ਇੱਕ ਨੰਬਰ ਦੀਆਂ। ਤੇ ਬਾਕੀ ਤੁਹਾਨੂੰ ਪਤਾ ਆਪਾਂ ਥੋੜਾ ਜਿਹਾ ਮਾਲ ਨਵਾਂ ਲੈਨੇ ਆ, ਪਹਿਲਣ ਦੂਜਣ ਥੋੜਾ ਜਿਹਾ ਗਾਹਕ ਪਹਿਲਣ ਦੂਜਣ ਲੈਂਦਾ ਆਪਣੇ ਕੋਲ ਖੁਸ਼ ਹੋ ਗਏ।
ਬਿਲਕੁਲ ਜੀ ਬਿਲਕੁਲ ਬਿਲਕੁਲ। ਹਾਂਜੀ
ਕੁਆਲਿਟੀ ਦਾ ਮਾਲ ਤੁਹਾਨੂੰ ਪਤਾ ਆਪਾਂ ਦੇ ਹਰਿਆਣੇ ਦਾ ਮਾਲ ਤੁਹਾਨੂੰ ਪਤਾ ਲਿਆਈਦਾ।
ਨਾ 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 ਪਤਾ ਲੱਗ ਹੀ ਜਾਂਦਾ ਜੀ ਸਾਨੂੰ, ਪਤਾ ਕਿ ਨਹੀਂ ਕਿੱਥੋਂ ਆਉਂਦਾ ਮਾਲ।
ਬਿਲਕੁਲ ਉਦਣ ਗੱਲ ਚੱਲਣ ਡਈ ਆ ਵੀਰ ਲੱਖੇ ਹੋਣਾ ਕੋ ਮੀਣੀ ਮੱਝ ਉਹ ਭੋਡੀ
ਸਿਆਣਿਆਂ ਦੇ ਲਾਲ ਗੋਦੀਆਂ ਦੇ ਪੈਂਦੇ ਆ
ਹਾਂ ਆਹੋ ਉਹ
ਆਪਣੇ ਕੋ ਗਈ ਉਹ, ਮੈਂ ਉਹ ਬੰਦੇ ਬੜੇ ਉਹਦਾ ਨਾਈਸ ਆ, ਭਗਤ ਆ ਜਿੰਨਾ ਖੜੀ ਨਾ,
ਬੜੇ
ਹਾਂਜੀ ਹਾਂਜੀ
ਬੰਦੇ ਬੀਬੇ ਆ, ਇਹਨਾਂ ਦੇ ਵੀ ਯਾਰ ਆ ਵੀਰ ਲੱਖੇ ਹੋਣਾ ਦੇ ਵੀ,
ਬੰਦੇ ਭਾਈ ਭਗਤ, ਬਹੁਤ ਜ਼ਿਆਦਾ ਭਗਤ।
ਹਾਂਜੀ ਹਾਂਜੀ ਸੇਵ ਬਿਲਕੁਲ ਜੀ।
ਤੇ ਸੇਵਾ ਨਹੀਂ ਹੈਗੀ। ਮੁੰਡਾ ਬਾਹਰ ਚਲੇ ਗਿਆ ਵਾ ਤੇ ਬੜੀ ਮੈਂ ਭਾਜੀ ਜ਼ਬਰਦਸਤੀ ਭੋਡੀ ਆਪਾਂ
ਹਾਂ ਹਾਂ
ਅਸਲ ਹਰਿਆਣੇ ਦੀ ਮੈਂ ਭਾਈ।
ਇੱਥੇ ਵੀਡੀਓ ਜਦੋਂ ਬਣਾਈ ਨਾ, ਐਡੀ ਚੌੜੀ ਮੈਂ ਸੀ, ਪਰ ਉਹਨਾਂ ਸੇਵਾ ਹੀ ਨਹੀਂ ਕੀਤੀ।
ਹਾਂਜੀ ਹਾਂਜੀ ਅੱਛਾ
ਝੋਟੀ ਭਾਜੀ ਉਹਦਾ ਡੇਢ ਲੱਖ ਦੀ ਜੀ, ਇੱਕ ਪੈਂਤੀ ਦੀ ਜੀ। ਵੇਲੋ ਕੱਟੀ ਕਿੱਡੀ ਵੱਡੀ ਆ, ਕਾ ਇਹਨੂੰ ਮਾਰ ਦੋ ਕੈਮਰਾ।
ਹੂੰ ਨਹੀਂ ਵੱਡੀ ਝੋਟੀ ਇੱਕ ਲੱਖ ਤੀਹ।
ਹਾਂ ਨਾ ਹੀ ਭਾਜੀ ਇੱਕ ਤੀਹ ਦੀ, ਦੋ ਹਜ਼ਾਰ ਛੋੜ, ਇੱਕ ਅਠਾਈ ਦੀ ਭਾਜੀ ਕੱਟੀ। ਹਾਂ ਨਾ ਹੀ ਵੇਖ ਲਓ ਪੰਜੇ ਪੀਸ ਜੇ, ਪੰਜੇ ਝੋਟੀਆਂ ਕੁਆਲਿਟੀ ਵਾਲੀਆਂ।
ਚਲੋ ਜਾਣ ਦੋ ਜਾਣ ਦੋ ਬਸ ਠੀਕ। ਵੇਖੋ ਪੰਜ ਪੀਸ ਪੰਜੇ ਅੱਠ ਦੇ ਆ ਤੇ ਬਾਈ ਦੀ ਅੱਜ ਹੀ ਵੀਡੀਓ ਆ ਜਾਣੀ ਜੇ, ਤਰੀਕ ਵੀ ਅੱਜ ਹੈਗੀ ਆ ਸਤਾਰਾਂ।
ਇਧਰ ਦੇਖੋ
ਸਤਾਰਾਂ ਤਰੀਕ।
ਚਲੋ ਬਸ ਘੰਟੇ ਨੂੰ ਵੀਡੀਓ ਪੈ ਜਾਣੀ ਆ।
ਸਤਾਰਾਂ ਤਰੀਕ। ਹਾਂਜੀ, ਵੇਖ ਲਓ ਭਾਜੀ ਝੋਟੀਆਂ ਕਿੱਦਾਂ ਦੀਆਂ, ਬਿਲਕੁਲ ਜਾਇਜ਼ ਰੇਟ ਤੇ ਚੰਗੀਆਂ।
ਤੇ
ਇਹ ਵਿਕਣ ਗਿਆ ਮਈਆਂ, ਦਸ ਹੋਰ ਆਉਣਗੀਆਂ ਟੌਪ ਟੌਪ ਦੀਆਂ ਕੁਆਲਿਟੀ ਵਾਲੀਆਂ ਕੱਟੀਆਂ, ਪਹਿਲਣਾ ਦੂਜਣਾ ਫੇਰ ਨਗੀਨਾ ਹੀ ਆਉਣਗੇ।
ਮਈਆਂ ਬਾਕੀ ਦੋ ਤਿੰਨ ਲਈਆਂ
ਚਲੋ
ਹਾਂਜੀ, ਲਈਆਂ ਮਈਆਂ ਮਤਲਬ ਕਿ ਚਾਰ ਕੁ ਉੱਦਾਂ ਹੀ ਲਈਆਂ ਵਾ ਆਪਣੇ ਸੱਜਣ ਨੇ ਦਵਾਈਆਂ ਤੇ ਜਾਣਾ ਵਾ, ਫਿਰ ਮਾਲ ਲਿਆ ਕੇ ਅੱਠ ਦਸ ਮਈਆਂ ਆਉਣਗੀਆਂ।
ਵੀ ਆਏ ਨਹੀਂ ਅੱਜ ਰਾਤ ਨੂੰ।
ਚਲੋ।
ਤੇ ਨਾਮ ਆਪਣਾ ਜਗਜੀਤ ਸਿੰਘ ਜੇ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ, ਮੋਬਾਈਲ ਨੰਬਰ ਚੁਰਾਸੀ ਦੋ ਸਤੱਤਰ ਅੱਸੀ ਨੌ ਤਰਵੰਜਾ। ਸਤਿ ਸ਼੍ਰੀ ਅਕਾਲ ਜੀ।